ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਮਰਨ ਦੁਹਹੂ ਮੈਂ ਨਾਹੀ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਸੋ ਐਸੇ ਮਹਾਂਪੁਰਖ ਸ੍ਰੀ ਮਾਨ ਸੰਤ ਬਾਬਾ ਗੁਰਬਖਸ਼ ਸਿੰਘ ਜੀ ਜੱਬੋਵਾਲ ਵਾਲੇ, ਆਓ ਉਹਨਾਂ ਦੇ ਆਪਾਂ ਜੀਵਨ ਦੇ ਕੁਝ ਸਾਂਝ ਪਾਈਏ। ਸੋ ਮਹਾਂਪੁਰਖ ਸ੍ਰੀ ਮਾਨ ਸੰਤ ਬਾਬਾ ਗੁਰਬਖਸ਼ ਸਿੰਘ ਜੀ, ਇਹਨਾਂ ਦਾ ਜਨਮ ਨਗਰ ਦੇਸੂ ਮਲਕਾਣਾ, ਜੋ ਤਹਿਸੀਲ ਸਰਸਾ, ਜ਼ਿਲ੍ਹਾ ਹਿਸਾਰ ਵਿੱਚ ਹੋਇਆ। ਅੱਜ ਕੱਲ੍ਹ ਸਰਸਾ ਜ਼ਿਲ੍ਹਾ ਹੈ ਅਤੇ ਤਹਿਸੀਲ ਡੱਬਵਾਲੀ ਹੈ। 1880 ਈਸਵੀ ਵਿੱਚ ਆਪ ਜੀ ਦਾ ਜਨਮ ਹੋਇਆ। ਆਪ ਜੀ ਦੇ ਪਿਤਾ ਜੀ ਦਾ ਨਾਮ ਸਰਦਾਰ ਨਿਹਾਲ ਸਿੰਘ ਜੀ ਅਤੇ ਮਾਤਾ ਜੀ ਦਾ ਨਾਮ ਸਤਿਕਾਰਯੋਗ ਮਾਤਾ ਅਤਰ ਕੌਰ ਜੀ ਸੀ। ਸਰਦਾਰ ਨਿਹਾਲ ਸਿੰਘ ਜੀ ਪੇਂਡੂ ਕਾਰੋਬਾਰੀ ਸਨ, ਧਰਮਾਤਮਾ ਪੁਰਸ਼ ਸਨ। ਦੋਵੇਂ ਹੀ ਜੀ ਬੜੇ ਭਜਨ ਬੰਦਗੀ ਵਾਲੇ ਸਨ ਅਤੇ ਸਰਦਾਰ ਨਿਹਾਲ ਸਿੰਘ ਜੀ ਪੁਰਾਤਨ ਗੁਰਸਿੱਖਾਂ ਵਾਂਗ ਹਰ ਬੁੱਧਵਾਰ ਦਹੀਂ ਦੀ ਚਾਟੀ ਲੈ ਕੇ ਸਾਬੋ ਕੀ ਤਲਵੰਡੀ ਸ੍ਰੀ ਦਮਦਮਾ ਸਾਹਿਬ ਗੁਰਦੁਆਰਾ ਸਾਹਿਬ ਜੀ ਵਿਖੇ ਲਿਜਾ ਕੇ ਲੰਗਰ ਵਿੱਚ ਵਰਤਾਉਣੀ ਤੇ ਨਾਲ ਦਹੀਂ ਦੇ ਨਾਲ ਕੇਸੀ ਇਸ਼ਨਾਨ ਗੁਰਸਿੱਖਾਂ ਨੂੰ ਕਰਾਉਣਾ ਤੇ ਹਰ ਇੱਕ ਐਤਵਾਰ ਬਿਨਾਂ ਕੁਝ ਛਕੇ ਤੋਂ ਸਾਰੀ ਦਿਹਾੜੀ ਚੁੱਪ ਰਹਿਣਾ, ਕਿਸੇ ਨਾਲ ਬੋਲਣਾ ਨਹੀਂ, ਇਕਾਂਤ ਵਿੱਚ ਬੈਠ ਕੇ ਸਿਮਰਨ ਭਜਨ ਕਰਨਾ ਤੇ ਸਾਰਾ ਦਿਨ ਬਤੀਤ ਕਰਨਾ। ਸੋ ਇਸ ਤਰ੍ਹਾਂ ਇਹਨਾਂ ਦੋਹਾਂ ਹੀ ਮਾਤਾ ਪਿਤਾ ਦੇ ਧਰਮਾਤਮਾ ਹੋਣ ਕਰਕੇ ਇਹਨਾਂ ਦੇ ਘਰ ਸ੍ਰੀ ਮਾਨ ਸੰਤ ਬਾਬਾ ਗੁਰਬਖਸ਼ ਸਿੰਘ ਜੀ ਮਹਾਂਪੁਰਖਾਂ ਨੇ ਜਨਮ ਲਿਆ। ਇਹਨਾਂ ਦੇ ਦੋ ਭਰਾ ਹੋਰ ਵੀ ਸਨ ਬਾਬਾ ਗੁਰਬਖਸ਼ ਸਿੰਘ ਜੀ ਦੇ, ਸਰਦਾਰ ਗੁਰਦਿਆਲ ਸਿੰਘ ਅਤੇ ਸਰਦਾਰ ਹਜੂਰ ਸਿੰਘ। ਪਰ ਸ੍ਰੀ ਮਾਨ ਸੰਤ ਬਾਬਾ ਗੁਰਬਖਸ਼ ਸਿੰਘ ਜੀ ਇਹ ਛੋਟੀ ਉਮਰ ਤੋਂ ਹੀ ਜਦੋਂ ਇਹਨਾਂ ਨੇ ਹੋਸ਼ ਸੰਭਾਲੀ ਹੈ ਤੇ ਇਹਨਾਂ ਦੇ ਪਿਤਾ ਜੀ ਨੇ ਆਪਣੇ ਨਗਰ ਦੇਸੂ ਮਲਕਾਣੇ ਦੇ ਇੱਕ ਮਹਾਤਮਾ ਬਾਬਾ ਪੂਰਨ ਸਿੰਘ ਜੀ ਪਾਸ ਇਹਨਾਂ ਨੂੰ ਪੜ੍ਹਨੇ ਪਾ ਦਿੱਤਾ। ਪੂਰਬਲੇ ਸੰਸਕਾਰਾਂ ਦੇ ਕਾਰਨ ਬੁੱਧੀ ਬਾਲ ਅਵਸਥਾ ਤੋਂ ਨਿਰਮਲ ਤੇ ਸੂਝ-ਬੂਝ ਵਾਲੀ ਸੀ। ਗੁਰਮੁਖੀ ਲਿਖਣਾ ਪੜ੍ਹਨਾ ਛੇਤੀ ਸਿੱਖ ਲਿਆ। ਇਹਨਾਂ ਮਹਾਤਮਾ ਨੇ ਆਪ ਜੀ ਨੂੰ ਛੋਟੀ ਉਮਰ ਵਿੱਚ ਹੀ ਸੰਤੋਖੀ ਸੁਭਾਅ, ਮਿੱਠਾ ਬੋਲਣਾ, ਹੋਣਹਾਰ ਤੇ ਧਾਰਮਿਕ ਰੁਚੀਆਂ ਵਾਲਾ ਜਾਣਿਆ, ਜਿਸ ਕਰਕੇ ਪਹਿਲੇ ਇਹਨਾਂ ਨੂੰ ਭਾਵ ਸਿਮਰਤ ਤੇ ਸਾਰ ਕਿਤਾਬ ਲਈ ਪੜ੍ਹਾਈ। ਇਹ ਗ੍ਰੰਥ ਪੜ੍ਹਾਉਣ ਤੋਂ ਫਿਰ 9-10 ਸਾਲ ਦੇ ਅਰਸੇ ਤੱਕ, ਜਦੋਂ 9-10 ਸਾਲ ਤੱਕ ਦੇ ਹੋਏ, ਗੁਰਬਾਣੀ ਦੇ ਗੁਟਕਿਆਂ ਰਾਹੀਂ ਸ਼ੁੱਧ ਗੁਰਬਾਣੀ ਤੇ ਅਖੰਡ ਪਾਠ ਸਾਹਿਬ ਜੀ ਦਾ ਅਭਿਆਸ ਕਰਾਇਆ। ਪਹਿਲੇ ਪਹਿਲ ਹੀ ਅਰਥਾਂ ਸਹਿਤ ਦੋ ਤਿੰਨ ਧਾਰਮਿਕ ਨੀਤੀ ਦੇ ਗ੍ਰੰਥ ਪੜ੍ਹੇ, ਜਿਸ ਦਾ ਇਹ ਫਲ ਹੋਇਆ ਕਿ ਗੁਰਬਾਣੀ ਦੀ ਸੁਖੈਨ ਭਾਸ਼ਾ, ਸ਼ਬਦਾਂ ਦੇ ਅਰਥ ਭਾਵ ਸਮਝਣ ਦੀ ਸੋਝੀ ਹੋ ਗਈ ਤੇ ਬਾਣੀ ਦੇ ਨਾਲ ਨਾਲ ਰਸੀਏ ਹੁੰਦੇ ਜਾਂਦੇ ਸਨ।
ਸੋ ਐਸਾ ਸੀ ਇਹ ਛੋਟੀ ਉਮਰ ਵਿੱਚ ਜੀਵਨ ਸ੍ਰੀ ਮਾਨ ਸੰਤ ਬਾਬਾ ਗੁਰਬਖਸ਼ ਸਿੰਘ ਜੀ ਮਹਾਂਪੁਰਖਾਂ ਦਾ, ਜਿਨ੍ਹਾਂ ਨੇ ਦੇਸੂ ਮਲਕਾਣੇ ਨਗਰ ਦੇ ਵਿੱਚ ਜਨਮ ਲਿਆ 1880 ਈਸਵੀ ਦੇ ਵਿੱਚ, ਸਰਦਾਰ ਨਿਹਾਲ ਸਿੰਘ ਜੀ ਤੇ ਮਾਤਾ ਅਤਰ ਕੌਰ ਜੀ ਦੇ ਗ੍ਰਹਿ ਵਿਖੇ। ਉਪਰੰਤ ਮਹਾਂਪੁਰਖਾਂ ਨੇ ਸਾਰੀ ਹੀ ਉਮਰ ਗੁਰੂ ਪੰਥ ਦੀ ਸੇਵਾ ਕਰਦਿਆਂ ਲਾ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।